ਅੱਜ ਆਪਾਂ ਸਵੇਰੇ ਸਵੇਰੇ ਜਦ ਉੱਠੇ ਨਾ, ਮੌਸਮ ਦੇਖ ਕੇ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਦਿਲ ਬਾਗੋ ਬਾਗ ਹੋ ਗਿਆ। ਇੰਨਾ ਸੋਹਣਾ ਅੱਜ ਮੌਸਮ ਸੀਗਾ, ਬਾਹਰ ਦਾ ਵਿਊ ਇੰਨਾ ਪਿਆਰਾ ਸੀਗਾ, ਠੰਡੀ ਠੰਡੀ ਹਵਾ ਚੱਲ ਰਹੀ ਸੀ, ਪੰਛੀਆਂ ਦੀ ਚਹਿਚਹਾਟ ਬੜੀ ਜ਼ਿਆਦਾ ਹੀ ਪਿਆਰੀ ਲੱਗ ਰਹੀ ਸੀ। ਸੋ ਪਤਾ ਲੱਗਿਆ ਕਿ ਸਵੇਰੇ ਸਵੇਰੇ ਜਿਹੜਾ ਉੱਠਣਾ ਨਾ ਬਹੁਤ ਵਧੀਆ ਹੁੰਦਾ ਏ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਸਭ ਠੀਕ ਠਾਕ ਹੋਵੋਗੇ। Welcome ਹੈ ਜੀ ਤੁਹਾਡਾ ਮੇਰੇ ਨਵੇਂ vlog ਦੇ ਵਿੱਚ। ਸੋ ਅੱਜ ਦਾ ਮੌਸਮ ਬਹੁਤ ਜ਼ਿਆਦਾ ਪਿਆਰਾ ਹੋਇਆ ਹੋਇਆ ਵਾ ਤੇ ਵੈਸੇ ਵੀ ਕਹਿੰਦੇ ਆ ਕਿ ਸਵੇਰੇ ਜਲਦੀ ਉੱਠਣਾ ਚਾਹੀਦਾ, ਪਰ ਅਸੀਂ ਢੀਠ ਬੰਦੇ ਕਿੱਥੇ, ਜਦ ਛੁੱਟੀ ਹੁੰਦੀ ਆ ਓਨੀ ਉਹ ਲੇਟ ਉੱਠਣਾ, ਜਦ ਬੱਚਿਆਂ ਨੇ ਜਾਣਾ ਹੁੰਦਾ ਫਿਰ ਜਲਦੀ ਉੱਠਣਾ ਪੈਂਦਾ ਆ। ਸੋ ਹੋਰ ਸੁਣਾਓ, ਸਭ ਠੀਕ ਠਾਕ ਹੋ ਜੀ? ਇੱਧਰ ਬਣ ਰਹੀ ਹੈ ਮੇਰੀ ਚਾਹ, ਚਾਹ ਰਿੱਝ ਕੇ ਰੈਡੀ ਆ। ਇੱਧਰ ਬਣ ਰਹੇ ਨੇ ਬੱਚਿਆਂ ਲਈ ਨਮਕ ਮਿਰਚ ਤੇ ਅਜਵਾਇਣ ਵਾਲੇ ਪਰੌਂਠੇ, ਕਿਉਂਕਿ ਸਵੇਰੇ ਸਵੇਰੇ ਬੱਚੇ ਸਬਜ਼ੀ ਵਾਲੇ ਖਾਂਦੇ ਨਹੀਂ ਹੈਗੇ, ਇਸ ਕਰਕੇ ਇਹਨਾਂ ਨੂੰ ਫਿਰ ਜਿਹੜੇ ਨਮਕ ਮਿਰਚ ਅਜਵਾਇਣ ਪਾ ਕੇ ਪਰੌਂਠੇ ਬਣਾ ਦਿੰਦੇ ਆ। ਇਹਨਾਂ ਦਾ ਜਿਹੜਾ ਅੱਜ ਲੰਚ ਆ ਉਹ ਮੈਂ ਥੋੜ੍ਹਾ ਲੇਟ ਭੇਜੂੰਗੀ, ਕਿਉਂਕਿ ਮੈਂ ਕੜ੍ਹੀ ਬਣਾਉਣੀ ਆ। ਕੜ੍ਹੀ ਨੂੰ ਵੀ ਸਵੇਰੇ ਸਵੇਰੇ ਟਾਈਮ ਲੱਗ ਜਾਂਦਾ ਵਾ, ਇਸ ਲਈ ਮੈਂ ਬਾਅਦ 'ਚ ਬਣਾਉਂਗੀ। ਬਾਕੀ ਸਾਰਾ ਕੁਛ ਮੈਂ ਕੜ੍ਹੀ ਲਈ ਰੈਡੀ ਕਰਕੇ ਰੱਖਿਆ ਹੋਇਆ ਵਾ। ਪਿਆਜ਼ ਵਗੈਰਾ, ਲਸਣ ਮੈਂ ਰਾਤੀ ਕੱਟ ਲਏ ਸੀ, ਆਲੂ ਵਗੈਰਾ ਸਾਰਾ ਕੁਛ ਰੈਡੀ ਹੈ ਜੀ। ਤੇ ਬਸ ਹੁਣ ਆਪਾਂ ਆਹ ਕਰਕੇ ਪਰੌਂਠੇ ਵਗੈਰਾ ਦੇ ਕੇ, ਚਾਹ ਪੀ ਕੇ ਉਸ ਤੋਂ ਬਾਅਦ ਕੜ੍ਹੀ ਦਾ ਤਿਆਰੀ ਕਰਾਂਗੇ। ਹਲਕੀ ਫੁਲਕੀ ਸਾਡੇ ਤਾਂ ਬਾਰਿਸ਼ ਹੋ ਰਹੀ ਹੈ ਵੀ, ਬੱਚੇ ਖੜ੍ਹੇ ਨੇ ਰੈਡੀ ਸਕੂਲ ਜਾਣ ਲਈ, ਉੱਧਰੋਂ ਬਾਰਿਸ਼ ਹੋ ਰਹੀ ਹੈ, ਕਿਆ ਕਰਿਆ ਜਾਵੇ। ਵੈਸੇ ਤਾਂ ਸਕੂਲ ਦਾ ਟਾਈਮ 8 ਵਜੇ ਦਾ ਵਾ। ਸੋ ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਸ਼ਹਿਰ, ਕਿਹੜੇ ਕਿਹੜੇ ਪਿੰਡ 'ਚ ਬਾਰਿਸ਼ ਹੋ ਰਹੀ ਹੈ, ਕਿਉਂਕਿ ਸਾਡੇ ਤਾਂ ਹੋ ਰਹੀ ਆ, ਹਲਕੀ ਫੁਲਕੀ ਹੋ ਰਹੀ ਹੈ, ਬਟ ਇੰਨੀ ਵੀ ਨਹੀਂ ਹੋ ਰਹੀ, ਪਰ ਹੋ ਰਹੀ ਹੈ ਕਿ ਬੱਚੇ ਸਕੂਲ ਤੱਕ ਜਾਣਗੇ, ਭਿੱਜ ਜਾਣਗੇ। ਆਪਾਂ ਸਾਰਾ ਕੰਮ ਕਾਰ ਫਿਨਿਸ਼ ਕਰਕੇ ਹੋ ਚੁੱਕਿਆ ਫ੍ਰੀ, ਨਹਾ ਨੂਹ ਕੇ, ਤੇ ਬੱਚਿਆਂ ਦਾ ਲੰਚ ਵਗੈਰਾ ਸੀਗਾ ਉਹ ਵੀ ਰੈਡੀ ਕਰਕੇ ਭੇਜਤਾ ਵਾ। ਹੁਣ ਮੈਂ ਜਾ ਰਹੀ ਸੀ ਮਾਰਕੀਟ, ਨਾਲ ਜਾਣਾ ਸੀ ਹੌਸਪੀਟਲ। ਸੋ ਤੁਹਾਨੂੰ ਉੱਥੋਂ ਹੁਣ ਮੈਂ ਆ ਕੇ ਮਿਲਦੀ ਹਾਂ। ਮੈਂ ਜਾਣਾ ਸੀ ਮਾਰਕੀਟ, ਨਾਲੇ ਮੈਂ ਜਾਣਾ ਸੀਗਾ ਹੌਸਪੀਟਲ, ਬਟ ਇੱਕ ਕਮਬਖ਼ਤ ਮੌਸਮ ਨੇ ਨਾ ਮੈਨੂੰ ਜਾਣ ਨਹੀਂ ਦਿੱਤਾ, ਕਿਉਂਕਿ ਜਦ ਮੈਂ ਜਾਣ ਲਈ ਰੈਡੀ ਹੋਈ, ਘਰੋਂ ਨਿਕਲਣ ਲੱਗੇ, ਜਦ ਹੀ ਕਿਣਮਿਣ ਸ਼ੁਰੂ ਹੋ ਗਈ। ਮੈਂ ਸੋਚਿਆ ਕਿਤੇ ਰਸਤੇ ਵਿੱਚ ਜ਼ਿਆਦਾ ਨਾ ਹੋ ਜਾਵੇ, ਇਸ ਕਰਕੇ ਮੈਂ ਜਾਣਾ ਕਰਤਾ ਕੈਂਸਲ। ਬਸ ਜੀ, ਹੁਣ ਡੇਲੀ ਦੀ ਰੂਟੀਨ, ਲੰਚ ਟਾਈਮ ਹੋਣ ਵਾਲਾ ਵਾ, ਹੁਣ ਕਰਾਂਗੇ ਆਪਾਂ ਲੰਚ ਦੀ ਤਿਆਰੀ। ਤਿਆਰੀ ਕੀ ਹੈ, ਕੜ੍ਹੀ ਵਗੈਰਾ ਮੈਂ ਸਵੇਰੇ ਬਣਾ ਲਈ ਸੀਗੀ, ਬੱਚਿਆਂ ਦਾ ਲੰਚ ਸੀਗਾ, ਅੱਜ ਮੈਂ ਲੇਟ ਭੇਜਿਆ ਸੀ, ਮਤਲਬ ਕੜ੍ਹੀ ਨੂੰ ਟਾਈਮ ਲੱਗ ਜਾਂਦਾ, ਤੁਹਾਨੂੰ ਪਤਾ ਹੀ ਆ। ਤੇ ਆਟਾ ਵਗੈਰਾ ਗੁੰਨਿਆ ਪਿਆ, ਸਿਰਫ ਰੋਟੀਆਂ ਬਣਾਉਣੀਆਂ ਨੇ।
ਹੁਣ ਥੋੜ੍ਹਾ ਟਾਈਮ ਰੁਕ ਕੇ ਰੋਟੀ ਬਣਾਵਾਂਗੇ, ਖਾਵਾਂਗੇ, ਕੁਛ ਟਾਈਮ ਲਈ ਕਰਾਂਗੇ ਲੰਚ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਹੁਣ ਕੀ ਕਰਦੇ ਹਾਂ, ਕਿਉਂਕਿ ਅੱਜ ਮੌਸਮ ਬਹੁਤ ਵਧੀਆ ਹੋਇਆ ਹੋਇਆ ਵਾ। ਪਰ ਮੌਸਮ ਉੱਦਾਂ ਠੰਡਾ ਰਵੇ ਠੀਕ ਹੈ, ਪਰ ਜਦੋਂ ਬਾਰਿਸ਼ ਆਉਂਦੀ ਹੈ ਨਾ, ਕੋਈ ਕੰਮ ਨਹੀਂ ਹੁੰਦਾ, ਜੇ ਕਿਤੇ ਜਾਣਾ ਹੋਵੇ ਤਾਂ ਜਾ ਵੀ ਨਹੀਂ ਹੁੰਦਾ ਫਿਰ। ਅਸੀਂ ਕਰਨ ਲੱਗੇ ਸੀ ਲੰਚ। ਸੋ ਜਿਹਨੇ ਜਿਹਨੇ ਪਕੌੜਿਆਂ ਵਾਲੀ ਕੜ੍ਹੀ ਖਾਣੀ ਹੈ, ਆ ਸਕਦਾ ਜੀ ਖਾਣ ਵਾਸਤੇ। ਮੈਂ ਕੜ੍ਹੀ 'ਚ ਪਾਈ ਹੋਈ ਹੈ ਮਲਾਈ, ਇਸ ਕਰਕੇ ਮੈਂ ਅਲੱਗ ਖਾ ਰਹੀ ਹਾਂ। ਇਹਨਾਂ ਨੇ ਕੜ੍ਹੀ 'ਚ ਪਾਇਆ ਹੋਇਆ ਦੇਸੀ ਘੀ, ਇਹ ਤਾਂ ਅਲੱਗ ਖਾ ਰਹੇ ਨੇ। ਮੈਨੂੰ ਮਲਾਈ ਪਾ ਕੇ ਵਧੀਆ ਲੱਗਦੀ ਹੈ। ਸੋ ਆ ਜਾਓ ਜੀ, ਜਿਹਨੇ ਜਿਹਨੇ ਖਾਣੀ ਹੈ ਰੋਟੀ। ਰੈਸਟ ਵਗੈਰਾ ਕਰਕੇ ਸੌਂ ਕੇ ਆਪਾਂ ਉੱਠ ਗਏ ਸੀ। ਸੋ ਹੁਣ ਮੈਂ ਬਣਾਉਣ ਲੱਗੀ ਸੀ ਚਾਹ। ਚਾਹ ਸ਼ਾਮ ਨੂੰ ਸਿਰਫ ਮੈਂ ਹੀ ਪੀਂਦੀ ਹਾਂ ਜਾਂ ਥੋੜ੍ਹੀ ਜਿਹੀ ਮੇਰੇ ਹਸਬੈਂਡ ਪੀਂਦੇ ਨੇ, ਬੱਚੇ ਨਹੀਂ ਪੀਂਦੇ, ਬੱਚੇ ਸਵੇਰੇ ਇੱਕ ਟਾਈਮ ਹੀ ਪੀਂਦੇ ਨੇ। ਮੈਂ ਹੀ ਆਪਣੇ ਘਰ ਦੇ ਵਿੱਚ ਚਾਹ ਦਾ ਅਮਲੀ। ਸੋ ਕਿਹਨੂੰ ਕਿਹਨੂੰ ਚਾਹ ਜ਼ਿਆਦਾ ਪਸੰਦ ਹੈ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਹਮੇਸ਼ਾ ਮੇਰੇ ਹਸਬੈਂਡ ਕਹਿੰਦੇ ਰਹਿੰਦੇ, ਤੂੰ ਮਤਲਬ ਗਰਮੀ ਦੇ ਵਿੱਚ ਚਾਹ ਹੀ ਬਹੁਤ ਪੀਂਦੀ ਆ। ਪਰ ਨਹੀਂ, ਚਾਹ ਵਧੀਆ ਲੱਗਦੀ ਹੈ, ਗਰਮੀ ਹੈ ਚਾਹੇ ਸਰਦੀ ਹੈ, ਵੀ ਪੰਜਾਬੀ ਆ, ਚਾਹ ਤਾਂ ਬਣਦੀ ਆ। ਸੋ ਚਾਹ ਨਾਲ ਖਾਊਂਗੀ ਮੈਂ ਪੰਜੀਰੀ। ਇਹ ਪੰਜੀਰੀ ਸਰਦੀਆਂ ਲਈ ਨਹੀਂ, ਇਹ ਪੰਜੀਰੀ ਜਿਹੜਾ ਆਪਾਂ ਦੇਸੀ ਘੀ ਬਣਾਉਂਦੇ ਆ ਨਾ, ਦੇਸੀ ਘੀ ਤੋਂ ਬਾਅਦ ਨਿਕਲਦੀ ਹੈ। ਫਿਰ ਮੈਂ ਉਹਦੇ ਵਿੱਚ ਹੀ ਥੋੜ੍ਹਾ ਜਿਹਾ ਆਟਾ ਭੁੰਨ ਲਿਆ ਸੀ, ਸ਼ੱਕਰ ਪਾ ਲਈ ਸੀ ਅਤੇ ਬਹੁਤ ਟੇਸਟੀ ਬਣੀ ਸੀਗੀ ਇਹ। ਤੇ ਆਜੋ ਜਿਹਨੇ ਜਿਹਨੇ ਚਾਹ ਪੀਣੀ ਹੈ ਅਤੇ ਪੰਜੀਰੀ ਖਾਣੀ ਹੈ। ਚਾਹ ਪਾਣੀ ਪੀ ਕੇ ਫ੍ਰੀ ਹੋ ਕੇ ਹੁਣ ਆਪਾਂ ਬਾਹਰ ਨਿਕਲੇ ਸੀਗੇ ਵੀ ਥੋੜ੍ਹੀ ਜਿਹੀ ਬਾਹਰਲੀ ਵੀ ਹਵਾ ਲੈ ਲਈਏ। ਤੇ ਬਾਹਰ ਨਿਕਲ ਕੇ ਦੇਖਿਆ ਧੁੱਪ ਬਹੁਤ ਜ਼ਿਆਦਾ ਸੀ। ਜਿਵੇਂ ਵੀ ਮੈਂ ਸਵੇਰੇ ਕਹਿ ਰਹੀ ਸੀ ਨਾ ਕਿ ਅੱਜ ਮੌਸਮ ਬਹੁਤ ਠੰਡਾ ਹੈ, ਅੱਜ ਧੁੱਪ ਨਹੀਂ ਹੈਗੀ, ਬਾਰਿਸ਼ ਹੋ ਰਹੀ ਹੈ। ਉਸ ਤੋਂ ਬਾਅਦ ਉਨੀ ਓ ਧੁੱਪ ਨਿਕਲ ਆਈ, ਗਰਮੀ ਦੇਖੋ ਧੁੱਪ, ਇਹੀ ਗਰਮੀ ਇੰਨੀ ਕਰ ਦਿੰਦੀ ਹੈ ਨਾ ਧੁੱਪ, ਜਦੋਂ ਬਾਰਿਸ਼ ਤੋਂ ਬਾਅਦ ਧੁੱਪ ਨਿਕਲਦੀ ਹੈ ਨਾ, ਬਾਹਲੀ ਓ ਬੁਰੀ ਲੱਗਦੀ ਹੈ ਫਿਰ ਤਾਂ, ਬਹੁਤ ਗੰਦੀ ਲੱਗਦੀ ਹੈ ਧੁੱਪ ਨਿਕਲੀ ਹੋਈ। ਸੋ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤੁਹਾਡੇ ਕਮੈਂਟ ਬਹੁਤ ਘੱਟ ਆਉਂਦੇ ਨੇ। ਜਿੰਨੇ ਵੀ ਜੋ ਵੀ ਦੇਖਦੇ ਆ, ਜਿੰਨੇ ਕੁ ਜਣੇ ਵੀ ਦੇਖਦੇ ਹੋ, ਅਗਰ ਉਨੇ ਵੀ ਕਮੈਂਟ ਕਰਿਆ ਕਰੋ ਤਾਂ ਕਾਫੀ ਕਮੈਂਟ ਹੋ ਜਾਣ। ਚਾਹੇ ਤੁਸੀਂ ਅੱਧਾ vlog ਦੇਖਦੇ ਹੋ, ਚਾਹੇ ਪੂਰਾ ਦੇਖਦੇ ਹੋ, ਜਾਂਦੇ ਜਾਂਦੇ ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਤਾਂ ਦੱਸਿਆ ਕਰੋ ਵੀ ਤੁਹਾਨੂੰ vlog ਕਿਹੋ ਜਿਹਾ ਲੱਗਿਆ। ਸੋ ਅੱਜ ਦਾ vlog ਆਪਣਾ ਇੰਨਾ ਕੁ ਸੀਗਾ, ਡੇਲੀ ਰੂਟੀਨ ਵਾਲਾ। ਆਪਾਂ ਘਰਾਂ ਦੇ ਕੰਮਾਂ ਕਾਰਾਂ ਵਾਲੇ ਬੰਦੇ ਆ, ਕਿਹੜਾ ਬਾਹਲਾ ਘੁੰਮਣ ਫਿਰਨ ਵਾਲੇ ਆ ਵੀ ਆਪਾਂ ਕਿਤੇ ਬਾਹਰ ਜਾ ਕੇ vlog ਬਣਾਉਣਾ, ਨਹੀਂ। ਜਦ ਕਿਤੇ ਬਾਹਰ ਜਾਂਦੇ ਹਾਂ, ਤੁਹਾਨੂੰ ਉਹ ਅਸੀਂ ਜ਼ਰੂਰ ਸ਼ੇਅਰ ਕਰਦੇ ਹਾਂ। ਸੋ ਅੱਜ ਦਾ vlog ਸਿਰਫ ਇੰਨਾ ਕੁ ਸੀਗਾ। ਸੋ ਤੁਹਾਨੂੰ vlog ਕਿਵੇਂ ਦਾ ਲੱਗਿਆ, ਉਹੀ ਗੱਲ ਕਿ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਸੋ ਬਾਏ ਬਾਏ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।